ਨੈਸ਼ਨਲ ਗੱਤਕਾ ਐਸੋਸੀਏਸ਼ਨ ਵੱਲੋਂ ਦਿੱਲੀ ਦੇ ਵਿੱਚ ਪ੍ਰੋਗਰਾਮ ਕਰਾਇਆ ਗਿਆ ਸੀ ਗੱਤਕਾ ਕੰਪੀਟੀਸ਼ਨ ਦਾ। ਉਹਦੇ 'ਚ ਸਾਡੇ west ਹਲਕੇ ਦੇ ਵਸਨੀਕ ਕੋਚ ਸ਼੍ਰੀ ਜਗਦੀਸ਼ ਸਿੰਘ ਜੀ, ਇਹਨਾਂ ਦੀ ਜਿਹੜੇ ਬੱਚੇ ਆ, ਇਹਨਾਂ ਦੀ ਰਹਿਨੁਮਾਈ 'ਚ ਜਿਹੜੇ ਬੱਚੇ ਗੇਮ ਕਰਦੇ, ਉਹ ਸਾਰੇ ਦੇ ਸਾਰੇ ਬੱਚੇ ਅੱਜ ਇੱਥੇ ਆਏ ਅਤੇ ਇਹਦੇ 'ਚ ਤਕਰੀਬਨ ਜ਼ਿਆਦਾ ਬੱਚਿਆਂ ਜਿਹੜੇ ਗੋਲਡ ਮੈਡਲਿਸਟ ਜਿੱਤ ਕੇ ਆਪਣੇ ਜ਼ਿਲ੍ਹੇ ਦਾ, ਆਪਣੇ ਹਲਕੇ ਦਾ, ਆਪਣੇ ਪੰਜਾਬ ਦਾ ਜਿਹੜਾ ਨਾਮ ਰੋਸ਼ਨ ਕੀਤਾ। ਮੈਂ ਇਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਕੋਚ ਸਾਹਿਬ ਨੂੰ ਵੀ ਵਧਾਈਆਂ ਦਿੰਦਾ ਕਿ ਇਹਨਾਂ ਨੂੰ ਜਿਹੜਾ Vice President of India submission ਵੱਲੋਂ ਦਿੱਤਾ ਗਿਆ, ਇੰਡੀਅਨ ਸਿਲੰਬਮ ਫੈਡਰੇਸ਼ਨ ਵੱਲੋਂ ਜਿਹੜਾ ਇਹਨਾਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਦਿੱਤਾ ਗਿਆ, ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਇਹਨਾਂ ਦੀ ਵਧੀਆ ਕਾਰਗੁਜ਼ਾਰੀ ਇਲਾਕੇ ਵਿੱਚ ਰਹੀ ਹੈ। ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਇਹ ਸਮਾਜ ਸੇਵੀ ਨੇ, ਕਿਉਂਕਿ ਪਿਛਲੇ ਤਕਰੀਬਨ ਤੀਹ ਬੱਤੀ ਸਾਲ ਤੋਂ ਇਸ ਪ੍ਰੋਫੈਸ਼ਨ ਨਾਲ ਜੁੜੇ ਹੋਏ। ਮੈਂ ਇਹਨਾਂ ਨੂੰ ਬਹੁਤ ਨੇੜੇ ਤੋਂ ਜਾਣਦਾ, ਮੇਰੇ ਦੋਸਤ ਨੇ, ਤੋਂ ਇਹ ਬਹੁਤ ਵਧੀਆ ਇਨਸਾਨ ਨੇ। ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਹੋਇਆ, ਉਹਦੇ 'ਚ ਵੀ ਬੱਚਿਆਂ ਨੂੰ ਜਿਹੜੇ ਆਪਣਿਆਂ ਨੂੰ ਪਾਰਟੀਸਪੇਟ ਕਰਵਾਇਆ ਸੀ ਅਤੇ ਉਹਦੇ 'ਚ ਵੀ ਬੱਚਿਆਂ ਨੇ, ਇੱਕ ਦੋ ਬੱਚਿਆਂ ਨੇ ਉਹਦੇ 'ਚ ਵੀ ਗੋਲਡ ਮੈਡਲ ਕੀਤਾ। ਕਾਫੀ ਬੱਚਿਆਂ ਨੇ ਗੋਲਡ ਮੈਡਲ ਜਿਹੜੇ ਹਾਸਲ ਕੀਤੇ। ਸੋ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਵਾਸਤੇ ਅੱਜ ਆਪਣੇ ਦਫ਼ਤਰ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਬੱਚਿਆਂ ਦਾ ਮਾਨ ਸਨਮਾਨ ਕੀਤਾ ਗਿਆ। ਸੋ ਮੈਂ ਭਵਿੱਖ ਵਿੱਚ ਵੀ ਆਸ ਕਰਦਾ ਕਿ ਸਾਡੇ ਬੱਚੇ ਜਿਹੜੇ ਆ ਉਹ ਹੋਰ ਬੁਲੰਦੀਆਂ 'ਤੇ ਪਹੁੰਚਣਗੇ ਅਤੇ ਪਰਮਾਤਮਾ ਕਰੇ ਕਿ ਇਹਨਾਂ ਬੱਚਿਆਂ ਨੂੰ ਇਹਨਾਂ ਦੀਆਂ ਮੰਜ਼ਿਲਾਂ ਬਹੁਤ ਵਧੀਆ ਤਰੱਕੀ ਦੇ ਰਾਹ 'ਤੇ ਇਹ ਜਾਣ ਅਤੇ ਬਹੁਤ ਵਧੀਆ ਮੰਜ਼ਿਲਾਂ ਮਿਲਣ। ਸੋ ਮੇਰੇ ਵੱਲੋਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਸਥਾ ਨੂੰ ਮਜ਼ਬੂਤ ਕਰਨ ਲਈ ਉਪਰਾਲਾ ਵੀ ਕੀਤਾ ਜਾਵੇ।
ਬਿਲਕੁਲ, ਸੰਸਥਾ ਨੂੰ ਮਜ਼ਬੂਤ ਕਰਨ ਵਾਸਤੇ ਉਪਰਾਲਾ ਕਰਾਂਗੇ ਜੀ। ਮੇਰੇ ਆਪਣੇ ਭਰਾ ਨੇ, ਇਹਨਾਂ ਨੂੰ ਵਾਸਤੇ ਜਿੰਨੀ ਫਾਈਨੈਂਸ਼ੀਅਲ ਮਦਦ ਜਾਂ ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਂ ਚੌਵੀ ਘੰਟੇ ਹਾਜ਼ਰ ਹਾਂ। ਸੋ ਮੈਂ ਇਹਨਾਂ ਨੂੰ ਆਸ ਦਵਾਉਣਾ ਕਿ ਤੁਹਾਨੂੰ ਵਧੀਆ ਪਰਫੋਰਮੈਂਸ ਦੇ ਤੌਰ 'ਤੇ ਜਾਣਿਆ ਜਾਏਗਾ ਸਦਾ ਹੀ, ਅਤੇ ਤੁਸੀਂ ਜੋ ਇਲਾਕੇ ਵਾਸਤੇ ਜੋ ਸਾਡੇ ਇਤਿਹਾਸਿਕ ਪਰੰਪਰਾ ਨੂੰ ਸੁਰਜੀਤ ਕੀਤਾ, ਉਹਦੇ ਵਾਸਤੇ ਤੁਹਾਡਾ ਨਾਮ ਹਮੇਸ਼ਾ ਜਿਹੜਾ ਉਹ ਵਧੀਆ ਅੱਖਾਂ 'ਚ ਵੇਖੀ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਹਲਕੇ ਦੇ MLA ਸਾਹਿਬ ਡਾਕਟਰ ਜਸਬੀਰ ਸਿੰਘ ਜੀ, ਇਹਨਾਂ ਨੇ ਬੱਚੇ ਜਿਹੜੇ ਨੈਸ਼ਨਲ ਜਿੱਤ ਕੇ ਆਏ ਆ, ਦਿੱਲੀ ਦੇ ਤਾਲਕਟੋਰਾ ਸਟੇਡੀਅਮ ਜਿਹੜੀ ਬਾਰ੍ਹਵੀਂ ਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਹੋਈ ਆ, ਉਹਦੇ ਵਿੱਚ ਸੋਲਾਂ ਰਾਜਾਂ ਦੀ ਸ਼ਮੂਲੀਅਤ ਹੋਈ ਆ। ਉਹਦੇ ਵਿੱਚੋਂ ਇਹ ਸਾਡੇ ਪੰਜਾਬ ਸਟੇਟ ਦੀ ਜਿਹੜੇ ਹੈ ਨਾ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਆ। ਉਹਦੇ ਵਿੱਚੋਂ ਸਾਡੇ ਜ਼ਿਲ੍ਹਾ ਅੰਮ੍ਰਿਤਸਰ ਦੇ ਬੱਚਿਆਂ ਦੇ ਤਕਰੀਬਨ ਇੱਕੀ ਬਾਈ ਮੈਡਲ ਆਏ ਆ ਅਤੇ ਉਹ ਪਾਤਸ਼ਾਹ ਦੀ ਬਹੁਤ ਕਿਰਪਾ ਰਹੀ ਹੈ ਇਹਨਾਂ ਬੱਚਿਆਂ ਦੇ ਸਿਰ 'ਤੇ, ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਸਾਹਿਬ ਦਾ ਕਿ ਉਹਨਾਂ ਨੇ ਬੱਚਿਆਂ ਨੂੰ ਦਫ਼ਤਰ ਵਿੱਚ ਸੱਦ ਕੇ ਇਹ ਇਹਨਾਂ ਨੂੰ ਮਾਨ ਸਨਮਾਨ ਦਿੱਤਾ ਅਤੇ ਅੱਗੇ ਤੋਂ ਵੀ ਇਹਨਾਂ ਨੇ ਵਿਸ਼ਵਾਸਨ ਦਵਾਇਆ ਵੀ ਅਸੀਂ ਜਿੱਥੇ ਵੀ ਹੋ ਸਾਡੀ ਲੋੜ ਹੈ, ਅਸੀਂ ਮਦਦ ਕਰਾਂਗੇ ਤੁਹਾਡੀ। ਅਤੇ ਬਸ ਦਾਸ ਸੇਵਾ ਕਰ ਰਿਹਾ ਇੰਨੀ ਦੇਰ ਤੋਂ, ਕਾਫੀ ਦੇਰ ਤੋਂ ਮੈਂ ਲੱਗਾ ਹਾਂ ਅਤੇ ਇਹਨਾਂ ਇਹੋ ਜਿਹੇ ਵੀਰਾਂ ਦਾ ਸਾਥ ਜ਼ਰੂਰੀ ਆ। ਅਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ ਕਿ ਜਿਹੜੀ ਸਾਨੂੰ ਸਲੰਬਮ ਫੈਡਰੇਸ਼ਨ ਨੇ ਸਾਨੂੰ ਮਾਨ ਸਨਮਾਨ ਦਿੱਤਾ ਆ, ਅਸੀਂ ਉਹ ਲੈ ਕੇ ਅੱਗੇ ਕੰਮ ਕਰੀਏ ਅਤੇ ਉਹਦੇ ਵਿੱਚ ਸਾਨੂੰ ਬਹੁਤ ਲੋੜ ਪੈਣੀ ਆ ਡਾਕਟਰ ਸਾਹਿਬ ਦੀ ਅੱਗੇ, ਕਿਉਂਕਿ ਇਹ ਜਿਹੜੀ ਆ ਸਲੰਬਮ ਐਸੋਸੀਏਸ਼ਨ ਆ ਜਿਹੜੀ ਆ, ਉਹ ਇਹ ਬਹੁਤ ਵੱਡੇ ਵੱਡੇ ਉਪਰਾਲੇ ਕਰ ਰਹੀ ਆ, ਫੈਡਰੇਸ਼ਨ ਹੈਗੀ ਆ ਇਸ ਗੇਮ ਦੇ ਵਿੱਚ, ਅਤੇ ਸਾਨੂੰ ਲੋੜ ਆ ਇਹੋ ਜਿਹੇ ਸੱਜਣਾਂ ਦੀ ਕਿ ਪੂਰੀ ਪੰਜਾਬ ਸਟੇਟ ਸਾਡੇ ਸਾਡਾ ਸਾਥ ਦੇਵੇ, ਕਿਉਂਕਿ ਜੇ ਸਾਨੂੰ ਕੋਈ ਮਿਲਿਆ ਮਾਨ ਸਨਮਾਨ ਮਿਲਿਆ ਤਾਂ ਅਸੀਂ ਕੁਛ ਕਰ ਸਕੀਏ। ਅਤੇ M L A doctor Sandhu ji ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪਾਤਸ਼ਾਹ ਦੀ ਬਖਸ਼ਿਸ਼ ਸਦਕਾ ਇਹੋ ਜਿਹੇ ਸੱਜਣ ਸਾਨੂੰ ਮਿਲੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।